ਬ੍ਰੇਕ ਤੋਂ ਬਾਅਦ ਇੱਕ ਵਾਰ ਫੇਰ ਤੁਹਾਡਾ ਸਵਾਗਤ ਹੈ। ਬੀਤੇ ਦਿਨੀ ਦਿੱਲੀ ਲਾਲ ਕਿਲੇ ਦੇ ਨੇੜੇ ਬੰਬ ਧਮਾਕੇ ਹੋਏ ਸਨ। ਉਸ ਤੋਂ ਬਾਅਦ ਪੂਰੇ ਦੇਸ਼ ਵਿੱਚ ਰੈੱਡ ਅਲਰਟ ਜਾਰੀ ਕੀਤਾ ਗਿਆ ਸੀ, ਪਰ ਅੰਮ੍ਰਿਤਸਰ ਸ਼ਹਿਰ ਵਿੱਚ ਪੁਲਿਸ ਵੱਲੋਂ ਕੋਈ ਵੀ ਸੁਰੱਖਿਆ ਪ੍ਰਬੰਧ ਨਜ਼ਰ ਨਹੀਂ ਆ ਰਹੇ। ਜਦੋਂ Fastway ਨਿਊਜ਼ ਟੀਮ ਨੇ ਹਾਲਗੇਟ ਭੰਡਾਰੀ ਪੁਲ ਤੋਂ ਦੌਰਾ ਕੀਤਾ ਤਾਂ ਉੱਥੇ ਸੁਰੱਖਿਆ ਲਈ ਕੋਈ ਵੀ ਪੁਲਿਸ ਮੁਲਾਜ਼ਮ ਤਾਇਨਾਤ ਨਹੀਂ ਸਨ। ਹਾਲਗੇਟ ਦੇ ਨੇੜੇ ਟ੍ਰੈਫਿਕ ਮੁਲਾਜ਼ਮ ਜ਼ਰੂਰ ਨਜ਼ਰ ਆਏ। ਸੋ ਪੁਲਿਸ ਪ੍ਰਸ਼ਾਸਨ ਨੂੰ ਇਸ ਵੱਲ ਧਿਆਨ ਦੇਣਾ ਚਾਹੀਦਾ ਹੈ। ਅਗਰ ਪੂਰੇ ਦੇਸ਼ ਵਿੱਚ ਰੈੱਡ ਅਲਰਟ ਹੈ ਤਾਂ ਅੰਮ੍ਰਿਤਸਰ ਦੇ ਨੇੜੇ ਤਾਂ ਬਾਰਡਰ ਏਰੀਆ ਵੀ ਲੱਗਦਾ ਹੈ। ਦੂਰ ਦਰਾਡੇ ਤੋਂ ਸੰਗਤਾਂ ਧਾਰਮਿਕ ਸਥਾਨਾਂ ਦੇ ਦਰਸ਼ਨ ਕਰਨ ਆਉਂਦੀਆਂ ਹਨ। ਅੰਮ੍ਰਿਤਸਰ ਵਿੱਚ ਵੀ ਸੁਰੱਖਿਆ ਦੇ ਪ੍ਰਬੰਧ ਪੁਲਿਸ ਵੱਲੋਂ ਕੀਤੇ ਜਾਣੇ ਚਾਹੀਦੇ ਹਨ।
ਸਰ ਜੀ, ਮੇਰਾ ਨਾਮ ਅਮਿਤ ਕੁਮਾਰ ਹੈ। ਬਟਾਲਾ ਰੋਡ ਮੇਨ ਸ਼ਹਿਰ 'ਚ ਰਹਿਣ ਵਾਲਾ ਬੰਦਾ ਮੈਂ ਤੇ ਮੇਨ ਹਾਲ ਗੇਟ ਮੇਨ ਮੰਨਿਆ ਹੋਇਆ, ਬਾਰਾਂ ਗੇਟਾਂ ਦੇ ਵਿੱਚੋਂ ਇੱਕ ਗੇਟ ਹਾਲ ਗੇਟ ਆਉਂਦਾ। ਹਾਲ ਬਾਜ਼ਾਰ ਨਿਊਜ਼ ਪੇਪਰ ਦੀ ਦੁਕਾਨ ਹੈ ਮੇਰੀ ਬਾਹਰ, ਤੇ ਜਿੱਥੇ ਆਵਾਜਾਈ ਚੌਵੀ ਘੰਟੇ ਰਹਿੰਦੀ ਹੈ, ਟ੍ਰੈਫਿਕ ਰਹਿੰਦੀ ਹੈ ਤੇ ਮੇਨ ਰੋਡ ਸਿੱਧੀ ਦ- ਹਰਿਮੰਦਰ ਸਾਹਿਬ ਨੂੰ ਜਾਂਦੀ ਹੈ। ਇੱਥੇ ਹਰਿਮੰਦਰ ਸਾਹਿਬ ਨੂੰ ਵਾ- ਜ਼ਿਆਦਾ ਤੋਂ ਜ਼ਿਆਦਾ ਤਾਦਾਦ ਨਾਲ ਸ਼ਰਧਾਲੂ ਆਉਂਦੇ, ਮੱਥਾ ਟੇਕਦੇ ਨੇ। ਚੌਕਸ ਦਾ ਇੱਥੇ ਕੋਈ ਵੀ ਸੁਰੱਖਿਆ ਪ੍ਰਬੰਧ ਨਹੀਂ ਹੈ, ਚੌਕਸੀ ਨਹੀਂ ਵਰਤਾਈ ਗਈ। ਦੇਖਿਆ ਜਾਵੇ ਤੇ ਦਿੱਲੀ ਵੀ ਭੀੜ ਭਾੜ ਵਾਲਾ ਇਲਾਕਾ ਹੈਗਾ, ਲਾਲ ਕਿਲੇ ਵਾਲਾ, ਉੱਥੇ ਵੀ ਜ਼ਿਆਦਾ ਆਵਾਜਾਈ ਰਹਿੰਦੀ ਰਹਿੰਦੀ ਹੈ ਤੇ ਉੱਥੇ ਕੱਲ੍ਹ ਬੰਬ ਬਲਾਸਟ ਹੋ ਗਿਆ ਤੇ ਜ਼ਿਆਦਾ ਤੋਂ ਜ਼ਿਆਦਾ ਮੌਤਾਂ ਵੀ ਹੋਈਆਂ, ਘਾਇਲ ਵੀ ਹੋਏ ਆ। ਤੇ ਸਰਕਾਰ ਨੂੰ ਮੱਦੇਨਜ਼ਰ ਦੇਖਣਾ ਚਾਹੀਦਾ ਕਿ ਸ਼- ਜਿਹੜੇ ਵੀ ਮੇਨ ਸਪੋਟ ਹੈਗੇ ਨੇ, ਸ਼ਹਿਰ ਹੈਗੇ ਨੇ, ਜਿਵੇਂ ਹਰਿਮੰਦਰ ਸਾਹਿਬ ਹੈਗਾ, ਮੇਨ ਅੰਮ੍ਰਿਤਸਰ ਸ਼ਹਿਰ ਹਰਿਮੰਦਰ ਸਾਹਿਬ ਵਾਲਾ ਇਲਾਕਾ ਹੈਗਾ, ਉੱਥੇ ਸੁਰੱਖਿਆ ਪ੍ਰਬੰਧ ਦਾ ਇੰਤਜ਼ਾਮ ਕਰਨਾ ਚਾਹੀਦਾ।
ਬੀਤੇ ਦਿਨੀ ਲਾਲ ਕਿਲੇ ਦੇ ਨੇੜੇ ਬੰਬ ਧਮਾਕੇ ਹੁੰਦੇ ਹਨ, ਉਸ ਤੋਂ ਬਾਅਦ ਪੂਰੇ ਦੇਸ਼ ਵਿੱਚ ਰੈੱਡ ਅਲਰਟ ਕਰ ਦਿੱਤਾ ਜਾਂਦਾ ਹੈ ਅਤੇ ਜਦੋਂ ਅਸੀਂ ਅੰਮ੍ਰਿਤਸਰ ਦੇ ਵਿੱਚ ਦੇਖਣ ਨੂੰ ਦੇਖਿਆ ਕਿ ਅੰਮ੍ਰਿਤਸਰ ਦੇ ਵਿੱਚ ਕੀ ਸੁਰੱਖਿਆ ਦੇ ਪ੍ਰਬੰਧ ਹਨ, ਤਾਂ ਅੰਮ੍ਰਿਤਸਰ ਵਿੱਚ ਸੁਰੱਖਿਆ ਦੇ ਪ੍ਰਬੰਧ ਨਾ ਮਾਤਰ ਨਜ਼ਰ ਆਏ, ਕਿਉਂਕਿ ਭੰਡਾਰੀ ਪੁਲ ਹੋਵੇ ਜਾਂ ਹਾਲ ਬਾਜ਼ਾਰ ਹੋਵੇ ਚਾਹੇ ਵੱਖ-ਵੱਖ ਚੌਂਕ ਹੋਣ, ਉੱਥੇ ਕੋਈ ਵੀ ਪੁਲਿਸ ਅਧਿਕਾਰੀ ਮੌਜੂਦ ਨਹੀਂ ਸਨ, ਨਾ ਹੀ ਕੋਈ ਮੁਲ- ਪੁਲਿਸ ਮੁਲਾਜ਼ਮ। ਇੱਕ ਦੁੱਕਾ ਟ੍ਰੈਫਿਕ ਪੁਲਿਸ ਮੁਲਾਜ਼ਮ ਜ਼ਰੂਰ ਚੌਂਕਾਂ ਵਿੱਚ ਟ੍ਰੈਫਿਕ ਨੂੰ ਸੁਚਾਰੂ ਢੰਗ ਨਾਲ ਚਲਾਉਣ ਵਾਸਤੇ ਉਪਰਾਲੇ ਕਰ ਰਹੇ ਸਨ। ਗਿਆਰਾਂ ਨਵੰਬਰ ਨੂੰ ਤਰਨਤਾਰਨ ਵਿੱਚ ਜਿਮਨੀ ਚੋਣ ਸੀ। ਲੱਗਦਾ ਕਿ ਅੰਮ੍ਰਿਤਸਰ ਦੀ ਜ਼ਿਲ੍ਹੇ ਦੀ ਜਿੰਨੀ ਵੀ ਪੁਲਿਸ ਸੀ, ਉਹ ਤਰਨਤਾਰਨ ਲਗਾ ਦਿੱਤੀ ਗਈ, ਕਿਉਂਕਿ ਇੱਕ ਅੰਮ੍ਰਿਤਸਰ ਜਿਹੜਾ ਸ਼ਹਿਰ ਹੈ, ਇੱਕ ਮਹੱਤਵਪੂਰਨ ਸ਼ਹਿਰ ਹੈ, ਕਿਉਂਕਿ ਇੱਥੋਂ ਦੇਸ਼ ਵਿਦੇਸ਼ ਤੋਂ ਜਿਹੜੀ ਦੁਨੀਆ ਹੈ, ਉਹ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਹੋਵੇ ਜਾਂ ਦੁਰਗਿਆਣਾ ਤੀਰਥ ਹੋਵੇ, ਚਾਹੇ ਵਾਲਮੀਕੀ ਤੀਰਥ, ਉੱਥੇ ਮੱਥਾ ਟੇਕਣ ਵੀ ਆਉਂਦੇ ਹਨ। ਪਰ ਨਾਲ ਹੀ ਜਿਹੜਾ ਅੰਮ੍ਰਿਤਸਰ ਸ਼ਹਿਰ ਹੈ, ਬਿਲਕੁਲ ਬਾਰਡਰ ਦੇ ਨਾਲ ਲੱਗਦਾ ਹੈ, ਪਰ ਇਸ ਦੇ ਸੁਰੱਖਿਆ ਦੇ ਪ੍ਰਬੰਧ ਜਿਹੜੇ ਪੁਲਿਸ ਵੱਲੋਂ ਕੀਤੇ ਜਾਣੇ ਸਨ, ਉਹ ਨਾ ਮਾਤਰ ਸਨ। ਤੋ ਪੁਲਿਸ ਨੂੰ ਵੀ ਇਸ ਵੱਲ ਧਿਆਨ ਦੇਣਾ ਚਾਹੀਦਾ ਕਿ ਇੱਕ ਪਾਸੇ ਦੇਸ਼ ਦੀ ਜਿਹੜੀ ਰਾਜਧਾਨੀ ਹੈ, ਉਸ ਵਿੱਚ ਬੰਬ ਧਮਾਕੇ ਹੁੰਦੇ ਹਨ, ਤਾਂ ਅੰਮ੍ਰਿਤਸਰ ਦੀ ਸੁਰੱਖਿਆ ਕਿਸ ਦੇ ਭਰੋਸੇ ਛੱਡੀ ਗਈ ਹੈ ਅੰਮ੍ਰਿਤਸਰ ਪੁਲਿਸ ਕਮਿਸ਼ਨਰ ਵੱਲੋਂ? ਸੋ ਅੰਮ੍ਰਿਤਸਰ ਪੁਲਿਸ ਨੂੰ ਇਸ ਵਾਰ ਸੋਚਣਾ ਚਾਹੀਦਾ ਅਤੇ ਜਿਹੜੇ ਸੁਰੱਖਿਆ ਦੇ ਪ੍ਰਬੰਧ ਹੈ, ਉਹ ਵੀ ਕਰਨੇ ਚਾਹੀਦੇ ਹਨ। Amritsar Fastway khabarnama ਜੀ ਸਹਿਯੋਗੀ ਵਿਜੇ ਕੁਮਾਰ ਦੇ ਨਾਲ ਰਕੇਸ਼ ਕੁਮਾਰ।